ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਪਰਦੇ ਸਬਜਾਨ ਪ੍ਰਤੀ ਓਕੇ ਜੀ ਅੱਜ ਸੋਚ ਚੱਕਾਈ ਗਈ ਹੈ ਪੰਚਾਂ ਨੂੰ ਨੇਮ ਮੋਟਿਵ ਕੀ ਹੈ ਉਹ ਇਹ ਲੱਗਦਾ ਕਿ ਉਹਨੇ ਜਿਹੜਾ ਮਾਲਾ ਦੇ ਪੰਚਾਂ ਨੂੰ ਚਰਨ ਦੀ ਕੀ ਜ਼ਰੂਰਤ ਹੈਗੀ ਹੈ ਜ਼ਮੀਨ ਦੇ ਉੱਤੇ ਅੱਜ ਪੰਚ ਸਹਿਬਾਨਾਂ ਨੂੰ ਜੋ ਲੱਖਾਂ ਵੱਟੂ ਆਪਣੇ ਪਿੰਡਾਂ ਤੋਂ ਪੰਚ ਚੁਣੇ ਗਏ ਉਹਨਾਂ ਨੂੰ ਅੱਜ ਸੋਚ ਚੱਕ ਸੋਚ ਚੱਕਾਈ ਗਈ ਸੋ ਸਭ ਤੋਂ ਪਹਿਲਾਂ ਤੇ ਮੈਂ ਪੰਚ ਸਹਿਬਾਨਾਂ ਨੂੰ ਭੈਣਾਂ ਨੂੰ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਵਾਦ ਜਿੰਨਾ ਜਿੰਨਾਂ ਨੇ ਅੱਜ ਸੋਚ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੂੰ ਬੇਨਤੀ ਲਗਾਈ ਗਈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿਕਾਸ ਦੇ ਵੱਤ ਵੱਧ ਮਤੇ ਪਾਓ ਸਰਪੰਚ ਸਹਿਬਾਨਾਂ ਨੂੰ ਨਾਲ ਲੈ ਕੇ ਪੂਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਬਜ਼ੁਰਗਾਂ ਨੂੰ ਨਾਲ ਲੈ ਕੇ ਨੌਜਵਾਨਾਂ ਨੂੰ ਨਾਲ ਲੈ ਕੇ ਜਿਹੜੇ ਵਿਕਾਸ ਦੇ ਕੰਮ ਤੁਸੀਂ ਭੇਜੋਗੇ ਸਰਕਾਰ ਤੁਹਾਨੂੰ ਵੱਤ ਵੱਧ ਫੰਡ ਦੇਵੇਗੀ ਸੋ ਨਾਲ ਹੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈ ਪਹਿਲੇ ਦਿਨ ਤੋਂ ਹੀ ਇਸ ਲਈ ਚੱਲੇ ਹੋਏ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਸੋ ਇਹ ਸਾਰੀਆਂ ਪੰਚਾਇਤਾਂ ਸਹਿਬਾਨ ਪਿੰਡ ਵਾਸੀ ਨਾਲ ਲੱਗ ਕੇ ਇਹ ਸਾਡਾ ਸਾਥ ਦੇਣਗੇ ਸਰਕਾਰ ਦਾ ਸਾਥ ਦੇਣਗੇ ਤੇ ਪੰਜਾਬ ਦੇ ਤੇ ਪੰਜਾਬ ਰੰਗਲਾ ਪੰਜਾਬ ਬਣੂਗਾ ਨਸ਼ਾ ਮੁਕਤ ਪੰਜਾਬ ਬਣੂਗਾ ਤੇ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਵੀ ਜੜੀ ਹੈ ਨੇਰੀਆ ਉਹ ਅੱਜ ਤੋਂ ਸ਼ੁਰੂਆਤ ਹੋ ਗਈ। ਨਸ਼ੇ ਨਾਲ ਲੈ ਕੇ ਤੁਸੀਂ ਅੱਜ ਪਿੰਡ ਵਾਸੀਆਂ ਨੂੰ ਕੁਝ ਕਿਹਾ ਵਾ ਸਪੈਸ਼ਲੀ ਕਿ ਕੋਈ ਨਸ਼ਾ ਵੇਚਣ ਆਂਦਾ ਤਾਂ ਉਹ ਕੀ ਮੈਂ ਦੇਖੋ ਪਹਿਲਾਂ ਵੀ ਬੇਨਤੀ ਲਈ ਸੀ ਕਿ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵੱਲ ਲਗਾ ਰਿਹਾ ਹੈ ਉਹ ਜਿਹੜਾ ਸਖਸ਼ ਜੇ ਕੋਈ ਹੁੰਦਾ ਸਖ ਲੱਤ ਤੋੜਨ ਦੀ ਸਰਕਾਰ ਉਹਦੇ ਨਾਲ ਹੈ ਕਿਉਂਕਿ ਜਿਹੜਾ ਸਾਡੇ ਨੌਜਵਾਨਾਂ ਨੂੰ ਨਸ਼ਾ ਲਾ ਕੇ ਮੌਤ ਦੇ ਮੂੰਹ ਵੱਲ ਭੇਜ ਰਿਹਾ ਇਹ ਜੇ ਦੀ ਲੱਕ ਤੋੜੀ ਜਾਵੇ ਤਾਂ ਇਹਨੂੰ ਅਕਲ ਆ ਸਕੇ ਕਿ ਮੈਂ ਬਹੁਤ ਗਲਤ ਕੰਮ ਕਰਦਾ ਸੀ ਕਿ ਪੰਜਾਬ ਨੂੰ ਜਿਹੜਾ ਕਿਸਨੀਆਂ ਸਰਕਾਰਾਂ ਨੇ ਜਿਹੜਾ ਨਸ਼ਾ ਸ਼ੁਰੂਆਤ ਕੀਤੀ ਹੈ ਤੇ ਆਮ ਆਲੀ ਪਾਰਟੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਇਸ ਪਾਸੇ ਚਲੀ ਆ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ ਤੇ ਜਿਹੜਾ ਅਫਸਰ ਸਹਿਮਾਨ ਪੁਲਿਸ ਪ੍ਰਸ਼ਾਸਨ ਬਹੁਤ ਸਾਥ ਦੇ ਰਿਹਾ ਕਿ ਉਹਨਾਂ ਦੇ ਟਾਈਮ ਦੇ ਵਿੱਚ ਬਾਕੀ ਪੰਜਾਬ ਜਿਹੜਾ ਨਸ਼ਾ ਮੁਕਤ ਸਰਕਾਰੀ ਭੇਡਾਂ ਮਾਰੇ ਵੀ ਕਿਹਾ ਜਾਊਗਾ ਦੱਸਿਆ ਜਾਵੇ ਤੁਹਾਨੂੰ ਕਿੰਦਾ ਜੀ ਕਾਲੀਆਂ ਭੇਡਾਂ ਮਾਰੀ ਵੀ ਦੱਸਿਆ ਜਾਵੇ ਕਿਹੜਾ ਜੀ ਦੱਸੋ ਜਿਹੜਿਆ ਜਿਹੜੀਆਂ ਨਸ਼ਾ ਵੇਚਦੀਆਂ ਕਾਲੀਆਂ ਪੇਡਾਂ ਜੀ ਇਹ ਸਾਰੀਆਂ ਨਸ਼ਾ ਵੇਚਣ ਵਾਲੇ ਕਾਲੀਆਂ ਪੇਡਾਂ ਕਹ ਲੋ ਜਾਂ ਦੇ ਕਹ ਲੋ ਜਿਹੜੇ ਪੰਜਾਬ ਨੂੰ ਨਸ਼ੇ ਨੂੰ ਇਸ ਪਾਸੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲਦੇ ਆ ਇਹਨਾਂ ਨੂੰ ਤੇ ਸਖ਼ਤ ਜੀ ਸਜ਼ਾ ਮਿਲਣੀ ਚਾਹੀਦੀ ਕਿ ਦੁਬਾਰਾ ਕੋਈ ਸੋਚੇ ਵੀ ਨਾ ਸੋ ਪੰਜਾਬ ਸਰਕਾਰ ਪੰਜਾਬ ਦੇ ਵਸਨੀਕਾਂ ਦੇ ਨਾਲ ਹੈ ਅੱਜ ਪੰਚ ਸਹਿਬਾਨਾਂ ਨੂੰ ਮੁਬਾਰਕਬਾਦ ਸੋ ਅੱਜ ਜਿਹੜੀ ਸੋਚਕ ਸਮਾਗਮ ਬੜੇ ਪੰਚ ਸਹਿਬਾਨ ਸਾਰੇ ਜ਼ਿਲ੍ਹੇ ਦੇ ਪਹੁੰਚੇ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਭੈਣਾਂ ਨੂੰ ਵੀਰਾਂ ਨੂੰ ਤੁਸੀਂ ਮੈਂਨੇ ਕਹਿੰਦਾ ਹੈ ਤੁਹਾਡਾ ਸਾਰੇ মিডিਆ ਵਾਲੇ ਪਰਵਾਹ ਦਾ ਨਹੀਂ ਲੱਗਦਾ ਸਾਡਾ ਮੁੱਖ ਮੰਤਰੀ ਚੰਨੀ ਚੰਨੀ ਨੇ ਬਿਆਹ ਦਿੱਤਾ ਹੈ ਮਹਿਲਾਵਾਂ ਵਾਸਤੇ ਪਹਿਲਾਂ ਵੀ ਕਿਉਂਕਿ ਗਲਤ ਗੱਲ ਗਲਤ ਇਦਾਂ ਦੀਆਂ ਚੀਜ਼ਾਂ ਇਲੈਕਸ਼ਨਾਂ ਦੇ ਵਿੱਚ ਬਾਹਰ ਆਉਂਦੀਆਂ ਨੇ ਦੇਖੋ ਹਮੇਸ਼ਾ ਹਰ ਗੱਲ ਸੋਚ ਕੇ ਬੋਲਣਾ ਚਾਹੀਦਾ ਹੈ ਭੈਣਾ ਮਤਾਵਾਂ ਨੂੰ ਜਿਹੜਾ ਸਤਕਾਰ ਮਿਲਣਾ ਚਾਹੀਦਾ ਸੋ ਜੋ ਵੀ ਉਹਨੇ ਕਿਹਾ ਮੈਂ ਸੁਣਿਆ ਨਹੀਂ ਪਰ ਜਿਹੜੀਆਂ ਭੈਣਾ ਮਤਾਵਾਂ ਸਾਡੀਆਂ ਮਾਵਾਂ ਚਲਣੀਆਂ ਪੰਜਾਬ ਨੂੰ ਨੌਜਵਾਨਾਂ ਨੂੰ ਪੂਰੇ ਦੇਸ਼ ਦੀ ਚਲਣੀ ਹੈ ਔਰਤ ਨੂੰ ਕਿਹਾ ਗਿਆ ਤੇਣਾ ਬਾਰੇ ਮਾੜਾ ਸੋਚ ਬੋਲਣਾ ਆਪਣੇ ਆਪ ਹੀ ਉਹ ਲੋ ਆਪਣੇ ਉਹ ਇੱਕ ਬਹੁਤ ਮਾੜੀ ਹਰਕਤ ਹੈ ਸੋ ਮੈਂ ਤੇ ਹਮੇਸ਼ਾ ਹੀ ਪੈਣਾ ਦਾ ਮਤਾਬਲਾ ਸਤਿਕਾਰ ਕਰਦਾ ਸਰਕਾਰ ਸਾਡੀ ਪੂਰੀ ਪੈਣਾ ਮਸਲਾਵਾ ਦਾ ਸਾਥ ਦਿੰਦੀ ਹੈ ਸਤਿਕਾਰ ਕਰਦੀ ਹੈ ਸੋ ਜੋ ਵੀ ਉਹਨੇ ਕਿਹਾ ਮਾੜਾ ਕਿਹਾ ਸੋ ਨਹੀਂ ਕਹਿਣਾ ਚਾਹੀਦਾ ਪਾਰਟੀ ਦੇ ਪਾਰਟੀ ਦੇ ਕਿਹੋ ਜਿਹੀ ਤਿਆਰੀ ਹੈ ਪਾਰਟੀ ਦੇਖੋ ਚਾਰੇ ਬਾਈ ਇਲੈਕਸ਼ਨਾਂ ਚ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ ਫੋ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਨੇ ਉਹਨਾਂ ਨੂੰ ਪਤਾ ਕਿ ਪਹਿਲੀ ਸਰਕਾਰ ਜਿਹੜੀ ਆਈ ਹੈ ਜਿਹੜੀ ਲੋਕਾਂ ਦੇ ਨਾਲ ਦੇ ਕੇ ਲੋਕਾਂ ਦੇ ਵਿੱਚ ਰਹਿ ਕੇ ਜਿੰਨੇ ਵੀ ਸਾਡੇ ਐਮਐਲਏ ਸਰਬਾਨ ਬੰਮੇ ਜਿੱਤੇ ਸੀ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਹਰ ਮੁਸ਼ਕਲ ਨੂੰ ਦੂਰ ਕੀਤਾ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉੱਤੇ ਕੰਮ ਚੱਲ ਰਿਹਾ ਤੇ ਸੋ ਆਉਣ ਵਾਲੇ ਟਾਈਮ ਤੇ ਜ 2.5 ਸਾਲ ਬੈਲੈਂਸ ਪਏ ਆ 2.5 ਸਾਲ 3 ਸਾਲ ਤੇ ਲੋਕਾਂ ਨੂੰ ਪਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਤੇ ਜਿਹੜਾ ਹਲਕੀਚਾਰ ਬਾਏ ਇਲਕਸ਼ਨਾਂ ਤੇ ਐਮਐਲਏ ਜੀ ਸਰਕਾਰ ਦੇ ਹੋਵੇਗਾ ਤੇ ਜਿਹੜੇ ਵਿਕਾਸ ਦੇ ਕੰਮ ਤੇਜ਼ੀ ਨਾਲ ਹੋ ਜਾਂਦੇ ਆ ਰਾਹੁਲ ਕਾਂਦੀ ਹਮੇਸ਼ਾ ਫੇਰੀ ਆਈ ਇਹ ਕਹਿੰਦਾ ਕਿ ਫਰਕ ਪਏਗਾ ਮੈਨੂੰ ਤਾਂ ਲੱਗਦਾ ਨਹੀਂ ਫਰਕ ਹੋਊਗਾ ਸਰ ਐਮਰਜੈਂਸੀ ਫਿਲਮ ਨੂੰ ਲੈ ਕੇ ਕੀ ਕਹਿਣਾ ਚਾਹੂਗਾ ਸਰ ਜਿਹੜੀ ਐਮਰਜੈਂਸੀ ਫਿਲਮ ਅੱਜ ਦੇ ਸੋਚ ਚਕ ਸਮਾਰੋਹ ਹੈ ਜੀ ਉਹਦੇ ਤੇ ਬਹੁਤ ਬਹੁਤ ਬੋਲ ਸਰ ਜਿਹਨੇ ਪੰਜ ਕਿਲੇ ਪੰਚਾ ਨੇ ਅੱਜ ਜਿਹੜੀ ਹੈ ਸੋਚ ਚਕ ਕੀਤੀ ਸਾਡੇ ਪੂਰੇ ਲੁਧਿਆਣਾ ਜ਼ਿਲ੍ਹੇ ਦੇ 6000 ਦੇ ਕਰੀਬ ਜਿਹੜੇ ਸਾਰੇ ਪੰਚਾਂ ਨੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੀ ਕੀ ਤਿਆਰੀ ਕੀਤੀ ਜਾ ਰਹੀ ਹੈ ਉਹ ਤਿਆਰੀ ਹੈ ਜੀ ਪੂਰੀ ਮੇਅਰ ਵੀ ਆਮ ਆਲੀ ਪਾਰਟੀ ਦਾ ਬਣੇਗਾ ਸਾਰੇ ਕੌਂਸਲਰ ਜ ਤੇ ਕਮਾਂ ਦੇ ਵਿਕਾਸ ਕਾਰਜਾਂ ਨੇ ਏਰੀਆਈ ਹੋਈ ਹੈ ਤੇ ਥੋੜੇ ਜਿਹੜਾ ਹੋਰ ਵੀ ਜਿਹੜੇ ਕੰਮ ਰਹਿੰਦੇ ਆ ਜਿਹੜੇ ਲੋਕਾਂ ਦੀ ਡਿਮਾਂਡ ਹੈ ਹਰ ਕੰਮ ਕੀਤਾ ਜਾਏਗਾ ਚਾਹੇ ਪਾਰਕਾਂ ਦਾ ਹੋਵੇ ਚਾਹੇ ਗਲੀਆਂ ਨਾਲੀਆਂ ਦਾ ਹੋਵੇ ਚਾਹੇ ਲਾਈਟਾਂ ਦਾ ਹੋਵੇ ਚਾਹੇ ਵਾਟਰ ਸਪਲਾਈ ਦਾ ਹੋਵੇ ਹਰ ਕੰਮ ਜਿਹੜਾ ਕਰਦੇ ਜਿਹੜੇ ਲੋਕ ਰਹਿ ਰਹੇ ਆ ਵਾਰਡਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਨੂੰ ਹਰ ਸਹੂਲਤਾਂ ਦਿੱਤੀ ਜਾਏਗੀ ਜੋ ਸਰਕਾਰ ਦਾ ਫਰਜ ਬੰਦਾ ਹੈ ਕਾਰਪਸ਼ ਦਾ ਫਰਜ ਬੰਦਾ ਹੈ ਫਰ ਸਹੂਗਾਂਵਾ ਸਰਕਾਰ ਦੇਣ ਲਈ ਕੋਈ ਕਿੱਡੀ ਕੁ ਟਾਈਮਿੰਗ ਬਾਲਦੇ ਆ ਨਾ ਡੀਬੀ ਨੂੰ ਕਿਸ ਤਿਕਾਂ ਦੇਖਦੇ ਹੋ ਸਟੰਟ ਦੇ ਬਾਰੇ ਸਟੀਫਨ ਕਿੱਥੇ ਰਹੇਦੇ ਹੋ ਸੁਖਬੀਰ ਸਿੰਘ ਬਾਲਦੇ ਸਟੀਫੇ ਨੂੰ ਕਿਸ ਤਿਕਾਂ ਦੇਖਦੇ ਹੋ ਸਟੰਟ ਹੈ ਜੀ ਉਹ ਸਟੰਟ ਦੇਖੋ ਕੱਲ ਜੂਥ ਨੂੰ ਲਾਤਾ ਜੀ ਇਹ ਗਲਤ ਹੋ ਰਿਹਾ ਜੀ ਉਹ ਆਪ ਹੀ ਸਾਰੇ ਸਟੰਟ ਵਾਈ ਸ਼ੁਰੂ ਤੋਂ ਖੇਲਦੇ ਆ ਲੋਕ ਜਾਣਦੇ ਆ ਹੁਣ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਅੱਜ ਪੰਜ ਸੇਬਾਂ ਨਾਲ ਸੌਂ ਚਕਾਈ ਆ ਤੇ ਮੈਨੂੰ ਬੜੀ ਖੁਸ਼ੀ ਆ ਕਿ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਨੇ ਮੇਰੀ ਡਿਊਟੀ ਲਈ ਧੰਨਵਾਦ ਧ